ਚੰਦੂ ਕਹਿਣ ਲੱਗਾ, ਕਹਿੰਦੇ, ਪੰਡਤਾ, ਹਾਲੇ ਸ਼ਗਨ ਲੈ ਕੇ ਗਿਆ ਨਹੀਂ, ਇੱਥੇ ਹੀ ਫਿਰੀ ਜਾਂਦਾ, ਹਾਲੇ ਇੱਥੇ ਹੀ ਘੁੰਮੀ ਜਾਂਦਾ। ਤੇ ਪੰਡਤ ਕਹਿਣ ਲੱਗਾ, ਕਹਿੰਦੇ, ਦੀਵਾਨ ਜੀ, ਚੰਦੂਆ, ਉਹ ਕਹਿੰਦੇ, ਮੈਂ ਤਾਂ ਕਦੋਂ ਦਾ ਜਾ ਆਇਆ, ਮੈਂ ਤਾਂ ਜਾ ਕੇ ਵਾਪਸ ਵੀ ਆ ਗਿਆ। ਤੇ ਚੰਦੂ ਪੁੱਛਣ ਲੱਗਾ, ਕਹਿੰਦੇ, ਫਿਰ ਪੰਡਤਾ ਸ਼ਗਨ ਨਹੀਂ ਦੇ ਕੇ ਆਇਆ, ਸ਼ਗਨ ਤਾਂ ਹੱਥ ਵਿੱਚ ਲਈ ਫਿਰ ਰਿਹਾ। ਤੇ ਪੰਡਤ ਕਹਿਣ ਲੱਗਾ, ਕਹਿੰਦੇ, ਦੀਵਾਨ ਜੀ, ਉਹਨਾਂ ਨੇ ਤੁਹਾਡੀ ਧੀ ਦੇ ਰਿਸ਼ਤੇ ਨੂੰ ਨਾਂਹ ਕਰ ਦਿੱਤੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਉਹ ਆਖਦੇ ਨੇ ਕਿ ਚੰਦੂ ਦੀ ਧੀ ਦੇ ਨਾਲ ਆਪਣੇ ਪੁੱਤਰ ਦਾ ਰਿਸ਼ਤਾ ਨਹੀਂ ਕਰਨਗੇ, ਗੁਰੂ ਅਰਜਨ ਦੇਵ ਜੀ ਨੇ ਕਿਹਾ। ਤੇ ਪੰਡਤ ਨੂੰ ਪੁੱਛਦਾ ਹੈ ਚੰਦੂ, ਕਹਿੰਦੇ, ਪੰਡਤਾ, ਗੱਲ ਕੀ ਹੋਈ ਹੈ? ਜਵਾਬ ਕਿਹੜੀ ਗੱਲ ਤੋਂ ਦਿੱਤਾ ਹੈ ਉਹਨਾਂ ਨੇ ਕਿ ਹਾਂ, ਰਿਸ਼ਤਾ ਨਹੀਂ ਲੈਣਾ? ਤੇ ਪੰਡਤ ਕਹਿਣ ਲੱਗਾ ਚੰਦੂ ਨੂੰ, ਕਹਿੰਦੇ, ਦੀਵਾਨ ਜੀ, ਜਦੋਂ ਮੈਂ ਰਿਸ਼ਤਾ ਪੱਕਾ ਕਰਕੇ ਆਇਆ ਸੀ ਤੇਰੀ ਧੀ ਦਾ ਉਹਨਾਂ ਦੇ ਸਪੁੱਤਰ ਦੇ ਨਾਲ, ਅੰਮ੍ਰਿਤਸਰ ਤੋਂ ਆਇਆ ਸੀ ਜਦੋਂ ਮੈਂ ਪਹਿਲਾਂ, ਕਹਿੰਦੇ, ਜਦੋਂ ਮੈਂ ਆਇਆ ਸੀ ਤੈਨੂੰ ਗੱਲ ਦੱਸੀ ਸੀ ਕਿ ਤੇਰੀ ਧੀ ਦਾ ਰਿਸ਼ਤਾ ਪੰਜਵੇਂ ਪਾਤਸ਼ਾਹ, ਪੰਜਵੇਂ ਗੁਰੂ ਦੇ ਸਪੁੱਤਰ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਕੀਤਾ ਹੈ। ਤੂੰ ਮੈਨੂੰ ਇਹ ਗੱਲ ਦੱਸ, ਤੂੰ ਇਹ ਬੋਲ ਕਹੇ ਸੀ ਕਿ ਮੇਰੀ ਧੀ ਮਹਿਲਾਂ ਦੇ ਵਿੱਚ ਰਹਿਣ ਵਾਲੀ ਹੈ ਤੇ ਤੂੰ ਉਹਨਾਂ ਸਾਧਾਂ ਦੇ ਪੱਲੇ ਪਾ ਦਿੱਤੀ। ਇਹ ਗੱਲ ਕਹੀ ਸੀ ਕਿ ਨਹੀਂ ਕਹੀ ਸੀ? ਚੰਦੂ ਕਹਿੰਦਾ, ਮੈਂ ਕਹੀ ਸੀ ਗੱਲ, ਇਹ ਕਹੀ ਸੀ, ਕਹਿੰਦਾ ਮੈਂ। ਕਹਿੰਦੇ, ਅੱਛਾ, ਫਿਰ ਇਹ ਦੱਸ, ਪੰਡਤ ਕਹਿ ਰਿਹਾ ਦੁਬਾਰਾ ਫੇਰ ਚੰਦੂ ਨੂੰ, ਕਹਿੰਦੇ, ਦੀਵਾਨ ਜੀ, ਚੰਦੂ, ਇਹ ਗੱਲ ਦੱਸ, ਤੂੰ ਆਪਣੇ ਆਪ ਨੂੰ ਚੁਬਾਰਾ ਤੇ ਗੁਰੂ ਨਾਨਕ ਦੇ ਘਰ ਦੀ ਸੰਗਤ ਨੂੰ, ਗੁਰੂ ਨਾਨਕ ਦੇ ਘਰ ਨੂੰ ਮੋਰੀ ਕਿਹਾ ਜਾਂ ਨਹੀਂ ਕਿਹਾ? ਚੰਦੂ ਕਹਿਣ ਲੱਗਾ, ਕਹਿੰਦੇ, ਹਾਂ, ਮੈਂ ਕਿਹਾ ਕਿ ਮੈਂ ਚੁਬਾਰਾ ਤੇ ਚੁਬਾਰੇ ਦੀ ਇੱਟ ਜਾ ਕੇ ਮੋਰੀ ਨੂੰ ਲਾ ਦਿੱਤੀ, ਮੈਂ ਕਿਹਾ। ਪੰਡਤ ਕਹਿਣ ਲੱਗਾ, ਕਹਿੰਦੇ, ਬਸ ਫਿਰ ਦੀਵਾਨ ਜੀ, ਇਸੇ ਗੱਲ ਕਰਕੇ ਉਹਨਾਂ ਨੇ ਰਿਸ਼ਤੇ ਨੂੰ ਜਵਾਬ ਦੇ ਦਿੱਤਾ। ਤੁਸੀਂ ਗੁਰੂ ਦੀ ਸੰਗਤ ਦੀ ਨਿਰਾਦਰੀ ਕੀਤੀ ਹੈ, ਗੁਰੂ ਘਰ ਦੀ ਨਿਰਾਦਰੀ ਕੀਤੀ ਹੈ, ਗੁਰੂ ਦੀ ਨਿਰਾਦਰੀ ਕੀਤੀ ਹੈ।